ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਚਬਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਚਾਲੀ ਮੁਕਤੇ ਜੋ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦੇ ਮੁਬਾਰਕ ਅਸਥਾਨ ਗੁਰਦੁਆਰਾ ਸ੍ਰੀ ਸ਼ਹੀਦ ਗੰਜ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜੁੜ ਬੈਠੇ ਗੁਰੂ ਪਿਆਰਿਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਹਿੰਦੇ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿੱਖੀ ਦਾ ਰਾਹ ਖੰਡੇ ਦੀ ਧਾਰ ਤੇ ਚੱਲਣਾ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਸਿੱਖੀ ਦਾ ਰਾਹ ਆਪਣੇ ਸਿਰ ਨੂੰ ਗੁਰੂ ਦੇ ਅੱਗੇ ਅਰਪਣ ਕਰਨਾ ਹੈ। ਸਿੱਖੀ ਦਾ ਰਾਹ ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ। ਆਪਣਾ ਆਪ ਗੁਰੂ ਦੇ ਅੱਗੇ ਨਿਛਾਵਰ ਕਰਨਾ ਹੈ।
ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਤਾਰਾਂ ਸੌ ਚਾਰ ਦੇ ਵਿੱਚ ਆਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਉੱਤੇ ਸਤਿਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਹੈ। ਮੈਂ ਬੇਨਤੀ ਕਰਦਾ ਹੁੰਨਾ ਗੁਰਮੁਖੋ, ਜਦੋਂ ਵੀ ਤੁਸੀਂ ਆਨੰਦਪੁਰ ਸਾਹਿਬ ਜਾਵੋ, ਅਸੀਂ ਸਰਸਾ ਨਦੀ ਦੇ ਕੰਢੇ ਦੇ ਉੱਤੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜ਼ਰੂਰ ਜਾਈਏ। ਇਹ ਉਹ ਸਥਾਨ ਹੈ ਜਿੱਥੋਂ ਤੱਕ ਸੱਚੇ ਪਾਤਸ਼ਾਹ ਦਾ ਪਰਿਵਾਰ ਇਕੱਠਾ ਸੀ, ਪਰ ਇਸ ਅਸਥਾਨ ਤੇ ਗੁਰੂ ਦਾ ਪਰਿਵਾਰ ਵਿਛੜਿਆ, ਪਰਤ ਕੇ ਕਦੀ ਇਕੱਠਾ ਨਹੀਂ ਹੁੰਦਾ। ਉਹਦੇ ਤੋਂ ਬਾਅਦ ਚਮਕੌਰ ਦੇ ਸਾਕੇ ਤੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ। ਸਤਿਗੁਰੂ ਦਾ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣਾ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਿਆਂ ਹੋਇਆਂ ਇਸ ਮੁਬਾਰਕ ਧਰਤੀ, ਜਿਹਨੂੰ ਪਹਿਲਾਂ ਕਿਹਾ ਜਾਂਦਾ ਸੀ ਖਿਦਰਾਣੇ ਦੀ ਢਾਬ, ਇਸ ਪਾਕ ਅਸਥਾਨ ਦੇ ਉੱਤੇ ਪਹੁੰਚਣਾ। ਇਹ ਖਿਦਰਾਣਾ ਹੀ ਰਹਿਣਾ ਸੀ ਜੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਆਉਂਦੇ। ਗੁਰੂ ਆਇਆ ਤੇ ਮਗਰ ਹੀ ਜਿਹੜੀ ਮੁਗਲਿਆ ਸਲਤਨਤ ਸੀ, ਉਹਦੀ ਫੌਜ ਅਤੇ ਹੋਰ ਜੋ ਪਹਾੜੀ ਰਾਜਿਆਂ ਦੇ ਲੋਕ ਸਨ, ਫੌਜਾਂ ਸਨ, ਉਹ ਵੀ ਚੜ੍ਹ ਆਈਆਂ ਸਨ। ਇੱਥੇ ਮਾਝੇ ਦੀ ਧਰਤੀ ਦੇ ਚਾਲੀ ਸਿੰਘ, ਭਾਈ ਮਹਾ ਸਿੰਘ ਅਤੇ ਬੀਬੀ ਭਾਗੋ ਭਾਗ ਕੌਰ, ਉਹ ਵੀ ਪਹੁੰਚੇ ਨੇ। ਅੱਜ ਸਿੱਖਾਂ ਦੇ ਸਾਹਮਣੇ ਆਪਣੇ ਗੁਰੂ ਨੂੰ ਮਿਲਣ ਦੀ ਤਾਂਘ ਸੀ। ਅੱਜ ਸਿੱਖਾਂ ਦੇ ਸਾਹਮਣੇ ਆਪਣਾ ਤਨ ਮਨ ਧਨ ਗੁਰੂ ਨੂੰ ਸੌਂਪਣ ਦਾ ਮੌਕਾ ਸੀ। ਗੁਰੂ ਕੇ ਸਿੱਖਾਂ ਨੇ ਇੱਥੇ ਤੰਬੂ ਲਾ ਲਿਆ ਸੀ ਔਰ ਜਦੋਂ ਆਪਣੇ ਕੱਪੜੇ ਉਹਨਾਂ ਨੇ ਰੁੱਖਾਂ ਦੇ ਉੱਤੇ ਪਾਏ, ਇੰਜ ਲੱਗਦਾ ਸੀ ਬੜੀ ਵੱਡੀ ਖਾਲਸਾਈ ਫੌਜ ਇਸ ਮੁਬਾਰਕ ਧਰਤੀ ਦੇ ਉੱਤੇ ਬੈਠੀ ਹੋਈ ਹੈ। ਹਕੂਮਤ ਹਾਰ ਚੁੱਕੀ ਸੀ, ਸਤਿਗੁਰੂ ਨੂੰ ਈਨ ਨਹੀਂ ਮਨਵਾ ਸਕੀ ਹੈ। ਹਕੂਮਤ ਸਮਝਦੀ ਸੀ ਅੱਜ ਅਸੀਂ ਇੱਥੇ ਸ਼ਾਇਦ ਗੁਰੂ ਪਾਤਸ਼ਾਹ ਨੂੰ ਹਰਾ ਦਵਾਂਗੇ, ਪਰ ਉਹ ਗੁਰੂ ਦੇ ਕੋਲ ਪਹੁੰਚਦੇ ਉਹਦੇ ਤੋਂ ਪਹਿਲਾਂ ਚਾਲੀ ਮੁਕਤਿਆਂ ਨੇ ਐਸੀ ਜੰਗ ਲੜੀ, ਜਿਸ ਲੜਾਈ ਦੇ ਵਿੱਚ ਭਾਵੇਂ ਚਾਲੀ ਦੇ ਚਾਲੀ ਸਿੰਘ ਗੁਰੂ ਕੇ ਸਿੰਘ ਸ਼ਹੀਦ ਹੋਏ, ਪਰ ਗੁਰੂ ਤੱਕ ਕੋਈ ਫੌਜ ਨਹੀਂ ਪਹੁੰਚ ਸਕੀ।
ਸ਼ਹੀਦਾਂ ਨੂੰ ਨਤਮਸਤਕ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੇ ਆ, ਕੀ ਕਹਿਣਾ ਚਾਹੋਗੇ?
ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਵਾਲੀ ਸ਼ਾਹ ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਿਦਰਾਣੇ ਦੀ ਢਾਬ ਤੇ ਪਹੁੰਚੇ ਸੀ ਔਰ ਇੱਥੇ ਹੀ ਮਾਝੇ ਦੇ ਜਿਹੜੇ ਚਾਲੀ ਸਿੰਘ ਆ, ਉਹ ਸੱਚੇ ਪਾਤਸ਼ਾਹ ਦੀ ਭਾਲ ਦੇ ਵਿੱਚ ਇੱਥੇ ਪਹੁੰਚੇ। ਉਧਰ ਜਿਹੜਾ ਦਿੱਲੀ ਦਾ ਤਖਤ ਆ, ਉਹ ਬਹੁਤ ਘਬਰਾਇਆ ਹੋਇਆ ਸੀ, ਕਿਉਂਕਿ ਗੁਰੂ ਸਾਹਿਬ ਭਾਵੇਂ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਚੁੱਕੇ ਸੀ, ਭਾਵੇਂ ਗੁਰੂ ਸਾਹਿਬ ਦੇ ਪੁੱਤਰ ਸ਼ਹੀਦ ਹੋ ਗਏ ਸੀ, ਪਰ ਇਹਦੇ ਬਾਵਜੂਦ ਮੁਗਲੀਆ ਸਲਤਨਤ ਜਾਂ ਪਹਾੜੀ ਰਾਜੇ ਗੁਰੂ ਸਾਹਿਬ ਦੇ ਪਾਸੋਂ ਕੋਈ ਈਨ ਨਹੀਂ ਮਨਵਾ ਸਕੇ। ਤੋ ਆਪਣੀ ਮਨਸ਼ਾ ਨੂੰ ਪੂਰੀ ਕਰਨ ਦੇ ਲਈ ਉਹ ਇੱਥੇ ਪਹੁੰਚੇ। ਚਾਲੀ ਸਿੰਘਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਫਿਰ ਟੱਕਰ ਲਈ ਔਰ ਟੱਕਰ ਲੈ ਕੇ ਆਪਾਂ ਸਭ ਜਾਣਦੇ ਹਾਂ ਭਾਈ ਮਹਾ ਸਿੰਘ ਜਾਂ ਦੂਜੇ ਸਿੰਘ ਇੱਥੇ ਸ਼ਹੀਦ ਹੋਏ। ਸੱਚੇ ਪਾਤਸ਼ਾਹ ਨੇ ਖਿਦਰਾਣੇ ਦੀ ਢਾਬ ਨੂੰ ਫਿਰ ਸ੍ਰੀ ਮੁਕਤਸਰ ਸਾਹਿਬ ਦਾ ਖਿਤਾਬ ਦਿੱਤਾ ਵਾ। ਅਸੀਂ ਜਦੋਂ ਅਰਦਾਸ ਕਰਦੇ ਹਾਂ, ਅਕਾਲ ਪੁਰਖ ਗੁਰੂ ਸਾਹਿਬ ਪੰਜਾਂ ਪਿਆਰਿਆਂ ਤੇ ਚਾਰ ਸਾਹਿਬਜ਼ਾਦਿਆਂ ਤੋਂ ਬਾਅਦ ਅਗਲਾ ਸਾਡਾ ਜ਼ਿਕਰ ਆਉਂਦਾ ਚਾਲੀ ਮੁਕਤਿਆਂ ਦੀ ਧਰਤੀ ਬੜੀ ਮੁਬਾਰਕ ਆ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਵਸਣ ਵਾਲਾ ਜਿਹੜਾ ਸਿੱਖ ਆ, ਉਹ ਇਸ ਧਰਤੀ ਨੂੰ ਸਦਾ ਸਿਜਦਾ ਕਰਦਾ। ਇਹ ਧਰਤੀ ਸਾਨੂੰ ਸੁਨੇਹਾ ਦਿੰਦੀ ਆ, ਕਾਰਨ ਕੋਈ ਵੀ ਰਹੇ ਹੋਣ, ਅਸੀਂ ਕਿਸੇ ਵੀ ਕਾਰਨ ਕਦੀ ਵੀ ਗੁਰੂ ਤੋਂ ਦੂਰ ਹੋਈਏ, ਪਰ ਜੇ ਅਸੀਂ ਪਰਤ ਕੇ ਗੁਰੂ ਦੇ ਕੋਲ ਆ ਜਾਂਗੇ ਤੇ ਗੁਰੂ ਨੂੰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਆ, ਇਹਦੇ ਤੇ ਚੱਲ ਪਾਂਗੇ ਤੇ ਫਿਰ ਗੁਰੂ ਦੀਆਂ ਰਹਿਮਤਾਂ ਵੀ ਹੁੰਦੀਆਂ। ਗੁਰੂ ਸਾਹਿਬ ਨੇ ਭਾਈ ਮਹਾ ਸਿੰਘ ਹੋਣਾ ਨੂੰ ਤੇ ਦੂਜੇ ਨਾਲ ਦੇ ਚਾਲੀ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦਿੱਤਾ। ਇਹ ਸੁਨੇਹਾ ਵਾ ਸਾਰੀ ਕੌਮ ਦੇ ਲਈ ਵੀ ਅਸੀਂ ਗੁਰੂ ਦੇ ਨੇੜੇ ਆਈਏ, ਗੁਰੂ ਦੇ ਨੇੜੇ ਆਵਾਂਗੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਤੇ ਗੁਰੂ ਦੀਆਂ ਰਹਿਮਤਾਂ ਹੋਣਗੀਆਂ। ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਅੱਜ ਦੇ ਇਸ ਦਿਹਾੜੇ ਦੇ ਉੱਤੇ ਜਿੱਥੇ ਸਾਰੀ ਕੌਮ ਨੂੰ ਇਹ ਅਪੀਲ ਕਰਦਾ ਕਿ ਆਪਾਂ ਵੀ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਈਏ। ਸਤਿਗੁਰੂ ਜਿਹੜਾ ਵਾ ਟੂਟੀ ਗੰਢ ਨਹਾਰ ਗੋਪਾਲ, ਉਹ ਟੁੱਟੀ ਗੰਢਣ ਵਾਲੇ ਆ, ਟੁੱਟੀ ਨੂੰ ਜੋੜਨ ਵਾਲੇ ਆ। ਸਾਡੀ ਕਿਸੇ ਵੀ ਕਾਰਨ ਕੋਈ ਕਦੀ ਵੀ ਗੁਰੂ ਤੋਂ ਦੂਰੀ ਬਣੀ ਆ, ਗੁਰੂ ਗ੍ਰੰਥ ਤੇ ਗੁਰੂ ਪੰਥ, ਅਸੀਂ ਪਰਤ ਕੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਵਾਲੇ ਪਾਸੇ ਆਈਏ, ਬਾਣੀ ਬਾਣੇ ਦੇ ਧਾਰਨੀ ਹੋਈਏ ਤੇ ਸੱਚੇ ਪਾਤਸ਼ਾਹ ਦੇ ਹੁਕਮ ਦੇ ਮੁਤਾਬਕ ਚੱਲੀਏ। ਇਹੀ ਮੇਰਾ ਸਾਰੀ ਸੰਗਤ ਨੂੰ ਸੁਨੇਹਾ ਹੈਗਾ। ਦੂਜਾ, ਮੈਂ ਚਾਲੀ ਮੁਕਤਿਆਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ, ਜਿਨ੍ਹਾਂ ਨੇ ਆਪਣੀਆਂ ਜਿੰਦਾਂ ਵਾਰ ਕੇ ਸੱਚੇ ਪਾਤਸ਼ਾਹ ਦੇ ਲਈ ਸ਼ਹਾਦਤ ਦੇ ਉੱਚੇ ਮੁਕਾਮ ਨੂੰ ਹਾਸਲ ਕੀਤਾ।
ਠੀਕ ਹੈ ਜੀ।